ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਲੈ ਕੇ ਆਏ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਵਰਕ ਵਾਲੇ। ਪਿਛਲੇ ਜਿਹੜੇ ਕਈ ਦਿਨਾਂ ਤੋਂ ਆਪਣੀ ਵੀਡੀਓ ਆ ਰਹੀ ਹੈ, ਵਰਕ ਵਾਲੇ ਸੂਟਾਂ ਦੀ ਆ ਰਹੀ ਹੈ। ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਆਪਾਂ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈਗੀ। ਤੇ ਆਪਾਂ ਇਹ ਦੂਸਰੀ ਗੱਲ ਇਹ ਦੱਸ ਦਈਏ ਤੁਹਾਨੂੰ ਵੀ ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਪਲੀਜ਼ ਕੋਈ ਵੀ ਭੈਣ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਆ ਕਰੋ। ਆਪਣੀ ਆਨਲਾਈਨ ਪੇਮੈਂਟ ਦਾ ਮੈਥਡ ਹੈਗਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਸਾਡੇ ਤੋਂ ਕਿਸੇ ਵੀ ਪ੍ਰਕਾਰ ਦਾ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਕਿਸੇ ਵੀ ਫੈਬਰਿਕ ਤੇ ਆਪਣੀ ਪਸੰਦ ਦਾ ਤਿਆਰ ਕਰਵਾਉਣਾ, ਉਹ ਵੀ ਤਿਆਰ ਕਰਵਾ ਸਕਦੇ ਹੋ। ਕਿਸੇ ਪ੍ਰਕਾਰ ਦੀ ਸਟਿਚਿੰਗ ਲੈਣੀ ਆ, ਉਹ ਵੀ ਲੈ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਪਹਿਲਾ ਜਿਹੜਾ ਕਲਰ ਰਹਿਣ ਵਾਲਾ ਗਾ, ਇਹ ਯੈਲੋ ਹੈਗਾ। ਸੂਟ ਨੇ ਜਿਹੜੇ ਅੱਜ ਆਪਣੇ ਕਾਟਨ ਦੇ ਆ ਗਏ, ਨਿਊ ਕਨਸੈਪਟ ਆਪਾਂ ਲੈ ਕੇ ਆਏ ਆ ਨਿਊ ਸੀਜ਼ਨ ਦਾ। ਯੈਲੋ ਕਲਰ ਦਾ ਸੂਟ ਹੈਗਾ ਇਹ। ਆਹ ਵਾਲਾ ਵਰਕ ਆਉਣਾ ਇਹਦੇ ਤੇ ਸੂਟ ਤੇ, ਦਿਖਾਉਣੇ ਆਪਾਂ ਤੁਹਾਨੂੰ। ਆਹ ਵਾਲਾ ਪੈਚ ਵਰਕ ਲੱਗਿਆ ਕੀਤਾ ਹੋਇਆ, ਨਾਲ ਦੇ ਥ੍ਰੈਡ ਦਾ ਵਰਕ ਮਿਲੂਗਾ ਤੇ ਇੱਕ ਫਲਾਰ ਮਿਲਣਾਗਾ ਆਹ ਵਾਲਾ ਤੁਹਾਨੂੰ ਸੈਂਟਰ 'ਚ, ਤੇ ਸੈਂਟਰ ਪੈਨਲ ਮਿਲਣਗੇ। ਇੱਕ ਆਹ ਵਾਲਾ ਫਲਾਰ ਮਿਲੂਗਾ ਤੁਹਾਨੂੰ। ਬਹੁਤ ਜ਼ਿਆਦਾ ਵਧੀਆ ਸੂਟ ਨੇ, ਪੂਰਾ ਫਰੰਟ ਕਵਰ ਹੈਗਾ ਇਹਦਾ ਸੂਟ ਦਾ। ਯੈਲੋ ਕਲਰ ਦਾ ਸੂਟ ਹੈਗਾ। ਪੂਰੀ ਵਧੀਆ ਵਾਲੀ ਕਾਟਨ ਰਹਿਣ ਵਾਲੀ ਆ। ਇਹਦੇ ਸਿਰਫ ਫਰੰਟ ਹੀ ਬਣਿਆ ਹੋਇਆ, ਬਾਜੂ ਤੇ ਵਰਕ ਨਹੀਂ ਹੈਗਾ। ਜਿੰਨਾ ਕੰਮ ਹੋਊਗਾ ਆਪਾਂ ਸਾਰਾ ਨਾਲ ਦੀ ਨਾਲ ਦੱਸਾਂਗੇ ਤੁਹਾਨੂੰ। ਆਹ ਵਾਲੀ ਡਿਜ਼ਾਈਨਿੰਗ ਆ ਰਹੀ ਹੈ ਇਹਦੀ ਸੂਟ ਦੀ, ਚੈੱਕ ਕਰ ਸਕਦੇ ਹੋ। ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਹੋਇਆ, ਉਹ ਵੀ ਬਹੁਤ ਜ਼ਿਆਦਾ ਪਿਆਰਾ ਜਿਹਾ ਰੱਖਿਆ ਹੋਇਆ ਹੈਗਾ। ਚੈੱਕ 'ਚ ਦੁਪੱਟਾ ਮਿਲੂਗਾ ਤੁਹਾਨੂੰ। ਨਿਊ ਨਿਊ ਸਟਾਫ ਆਇਆ ਗਾ ਇਹਨਾਂ ਦਾ ਦੁਪੱਟਿਆਂ ਦਾ। ਇੱਕ ਆਪਾਂ ਕੱਲ੍ਹ ਤੋਂ ਪਰਸੋਂ ਵੀਡੀਓ ਲਾਈ ਸੀ, ਉਹਦੇ ਵਿੱਚ ਲਾਏ ਸੀਗੇ ਇਹ ਵਾਲੇ ਦੁਪੱਟੇ। ਚੈੱਕ ਕਰੋ ਤੁਸੀਂ ਦੁਪੱਟਾ ਕਿੰਨਾ ਜ਼ਿਆਦਾ ਵਧੀਆ, ਕਿੰਨਾ ਖੁੱਲ੍ਹਾ ਡੁੱਲ੍ਹਾ ਗਾ। ਵਿੱਚ ਇਹਦੇ ਛੋਟੀਆਂ ਛੋਟੇ ਬੂਟੇ, ਫਲਾਰ ਦੀ ਤਰ੍ਹਾਂ ਬੂਟੀਆਂ ਬਣੀਆਂ ਹੋਈਆਂ ਨੇ। ਆਹ ਵਾਲਾ ਵਰਕ ਆਊਗਾ ਵਿੱਚ ਦੁਪੱਟੇ ਦੇ, ਫਿਨਿਸ਼ਿੰਗ ਪੱਟੀ ਨਾਲ ਮਿਲੂਗੀ, ਚੈੱਕ ਕਰ ਸਕਦੇ ਹੋ। ਇਹ ਸੀ ਆਪਣੇ ਕੋਲੇ ਫਸਟ ਕਲਰ। ਇਹਦਾ ਸੂਟ ਦਾ ਜਿਹੜਾ ਰੇਟ ਆ, ਉਹ 1350 ਰੁਪਈਆ ਰਹਿਣ ਵਾਲਾ ਗਾ। 1350, 1300 ਚ ਹੀ ਰਹਿਣ ਵਾਲੇ ਨੇ ਅੱਜ ਜਿੰਨੇ ਵੀ ਆਪਾਂ ਤੁਹਾਨੂੰ ਪੀਸ ਦਿਖਾਵਾਂਗੇ। ਸੈਕੰਡ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਲਵੈਂਡਰ। ਸੈਕੰਡ ਕਲਰ ਲਵੈਂਡਰ ਆ ਗਿਆ, ਚੈੱਕ ਕਰ ਸਕਦੇ ਹੋ। ਵਰਕ ਦੇਖੋ ਕਿੰਨਾ ਜ਼ਿਆਦਾ ਸੋਹਣਾ ਗਾ। ਨਾਲ ਪੈਚ ਵਰਕ ਮਿਲੂਗਾ, ਨਾਲ ਨਾਲ ਦੇ ਥ੍ਰੈਡ ਨਾਲ ਵਰਕ ਮਿਲਣਾਗਾ ਨੀਚੇ ਘੇਰੇ ਤੇ ਆਹ ਵਾਲਾ।
ਪੂਰਾ ਫਰੰਟ ਕਵਰ ਹੈਗਾ ਇਹਦਾ ਸੂਟ ਦਾ। ਇਹਦੇ ਨਾਲ ਰੱਖਿਆ ਹੋਇਆ ਆਹ ਵਾਲਾ ਦੁਪੱਟਾ। ਦੁਪੱਟਾ ਵੀ ਜਿਹੜਾ ਪੂਰਾ ਹੈਵੀ ਮਿਲਣਾਗਾ, ਪੂਰਾ ਵਰਕ ਮਿਲੂਗਾ ਦੁਪੱਟੇ ਤੇ। ਜਿੱਦਾਂ ਮਰਜ਼ੀ, ਜਿਵੇਂ ਹੁਣ ਸੀਜ਼ਨ ਚੇਂਜ ਹੋਣ ਲੱਗ ਰਿਹਾ ਹੈਗਾ, ਕੋਈ ਛੋਟਾ ਮੋਟਾ ਆਪਾਂ ਨੂੰ ਫੰਕਸ਼ਨ ਆ ਜਾਂਦਾ, ਜਿੱਦਾਂ ਮਰਜ਼ੀ ਤੁਸੀਂ ਵੀਅਰ ਕਰ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ, ਬਹੁਤ ਜ਼ਿਆਦਾ ਵਧੀਆ ਵਰਕ ਹੈਗਾ, ਪੂਰੇ ਹਾਈ ਫਾਈ ਸੂਟ ਨੇ। ਅਗਲਾ ਜਿਹੜਾ ਸੂਟ ਆ ਗਿਆ ਉਹ ਹਰਾ ਫਰੋਜੀ ਜਿਹਾ ਆ ਗਿਆ। ਇਹ ਵੀ ਬਹੁਤ ਜ਼ਿਆਦਾ ਵਧੀਆ ਗਾ ਸਟੱਫ ਇਹਦਾ। ਬਹੁਤ ਜ਼ਿਆਦਾ ਜਾਨਦਾਰ ਕਾਟਨ ਆ ਗਈ ਇਹ, ਖਰਾਬ ਖਰੂਬ ਇਹਨੇ ਬਿਲਕੁਲ ਨਹੀਂ ਹੋਣਾ ਹੈਗਾ। ਆਹ ਵਾਲਾ ਇਹਦੇ ਤੇ ਮਿਲੂਗਾ ਤੁਹਾਨੂੰ ਪੈਚ ਵਰਕ, ਪੈਚ ਵਰਕ ਮਿਲੂ। ਆਹ ਵਾਲੀ ਇੱਕ ਟੇਢੀ ਵੇਲ ਆ ਗਈ, ਇਹ ਵਰਕ ਹੈਗਾ। ਤੇ ਆਹ ਵਾਲਾ ਪੈਚ ਵਰਕ ਨਾਲ ਇਹਦਾ ਨੈਕ ਤਿਆਰ ਕੀਤਾ ਹੋਇਆ। ਪੈਚ ਵਰਕ ਲਗਾ ਕੇ ਸਾਈਡ ਤੇ ਕੱਟ ਵਰਕ ਕਰਕੇ ਆਹ ਵਾਲੇ ਬੇਲ ਪਾਈ ਹੋਈ ਹੈਗੀ। ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਤੁਸੀਂ। ਇਹਦੇ ਆਹ ਵਾਲੇ ਪੈਚ ਦੇ ਨਾਲ ਆ ਬਾਜੂ ਦਾ ਕੰਮ ਮਿਲੂਗਾ। ਆਹ ਗਾ ਇਹਦੇ ਨਾਲ ਕੋਟੇ ਦਾ ਦੁਪੱਟਾ ਰੱਖਿਆ ਹੋਇਆ। ਆਹ ਵਾਲਾ ਕੋਟੇ ਦਾ ਦੁਪੱਟਾ ਵਿੱਚ ਪੈਚ ਵਰਕ ਕਰਕੇ, ਜਿੱਦਾਂ ਦਾ ਸ਼ਰਟ ਤੇ ਪੈਚ ਵਰਕ ਕੀਤਾ ਹੋਇਆ ਉਦਾਂ ਦੁਪੱਟੇ ਦਾ ਪੈਚ ਵਰਕ ਕਰਕੇ ਨਾਲ ਵਰਕ ਕੀਤਾ ਹੋਇਆਗਾ। ਆਹ ਵਾਲਾ ਵਰਕ ਮਿਲਣਾਗਾ। ਆਹ ਵਾਲੀ ਮਿਲਣੀ ਆ ਲੈਸ ਇਹਦੇ ਤੇ। ਇਹ ਆਪਣੇ ਕੋਲੇ ਸਿੰਗਲ ਕਲਰ ਹੀ ਹੈ। ਇਹਦਾ ਵੀ ਰੇਟ ਆ ਜਿਹੜਾ 1350 ਆ ਸੂਟ ਦਾ। ਅਗਲਾ ਜਿਹੜਾ ਆ ਗਿਆ ਆਪਣਾ ਆਰੀ ਵਰਕ ਤੇ। ਇਹਦਾ ਆਹ ਵਾਲਾ ਆ ਗਿਆ ਨੈਕ ਤੇ ਕੰਮ, ਆਰੀ ਦਾ ਕੰਮ ਆ ਸਾਰਾ। ਲਾਈਟ ਪਿਸਤਾ ਜਿਹਾ ਕਲਰ ਆ ਗਿਆ ਇਹਦਾ ਸੂਟ ਦਾ। ਆਰੀ ਦੇ ਕੰਮ ਦੇ ਨਾਲ ਆਹ ਮਿਲਣਾ ਤੁਹਾਨੂੰ ਇਹਦਾ ਪੂਰਾ ਫਰੰਟ। ਆਹ ਫਰੰਟ ਮਿਲਣਾ ਤੁਹਾਨੂੰ ਇਹਦਾ। ਬਹੁਤ ਵਧੀਆ ਇਹਦਾ ਕੰਮ ਕੀਤਾ ਹੋਇਆਗਾ, ਸਾਰਾ ਪਫ ਦਾ ਕੰਮ ਕੀਤਾ ਹੋਇਆ ਇਹਦਾ ਸੂਟ ਦਾ। ਚੈੱਕ ਕਰੋ ਤੁਸੀਂ ਕਿੰਨਾ ਜ਼ਿਆਦਾ ਵਧੀਆ ਵਰਕ ਆ। ਇਹਦੇ ਨਾਲ ਵੀ ਜਿਹੜਾ ਦੁਪੱਟਾ ਹੈਗਾ ਕੋਟੇ ਦਾ ਰੱਖਿਆ ਹੋਇਆਗਾ। ਇਹਦਾ ਵੀ ਜਿਹੜਾ ਸੂਟ ਦਾ ਰੇਟ ਆ ਉਹ 1350 ਆ। ਦੁਪੱਟੇ ਤੇ ਤੁਹਾਨੂੰ ਆਹ ਵਾਲੇ ਫਲਾਰ ਮਿਲਣਗੇ ਦੋ ਕੰਨੀਆਂ ਤੇ, ਨਾਲ ਮਿਲਣਾ ਤੁਹਾਨੂੰ ਕੱਟ ਵਰਕ, ਕੋਟੇ ਦਾ ਦੁਪੱਟਾ ਗਾ ਇਹ, ਚੈੱਕ ਕਰ ਸਕਦੇ ਹੋ।
ਚਾਰੇ ਕੰਨੀਆਂ ਤੇ ਆਹ ਵਾਲੇ ਫਲਾਰ ਮਿਲਣੇ ਨੇ, ਨਾਲ ਕੱਟ ਵਰਕ ਮਿਲੂ ਦੁਪੱਟੇ ਤੇ। ਇਹਦਾ ਵੀ ਜਿਹੜਾ ਰੇਟ ਆ ਸੂਟ ਦਾ 1350 ਰੁਪਈਆ ਰਹਿਣ ਵਾਲਾ ਗਾ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।